ਤੇ ਅਸੀਂ ਤੁਹਾਨੂੰ ਸੀਸੀਟੀਵੀ ਫੁਟੇਜ ਦੇ ਦਾਂਗੇ। ਤੇ ਅੱਜ ਮੈਂ ਜਦੋਂ ਗਿਆ ਤਾਂ ਉਹਨਾਂ ਨੇ ਮੈਨੂੰ ਇੱਥੇ ਜਿਹੜੀ ਮਨਸੂਰਵਾਲ ਬ੍ਰਾਂਚ ਆ, ਉਹਨੂੰ ਉੱਥੇ ਭੇਜ ਦਿੱਤਾ। ਕਹਿੰਦੇ ਵੀ ਉੱਥੇ ਜਾਓ ਤੇ ਉਹ ਤੁਹਾਨੂੰ ਕਢਾ ਕੇ ਦੇਣਗੇ। ਅੱਜ ਮੈਂ ਉੱਥੇ ਗਿਆ ਸੀਗਾ, ਉਹਨਾਂ ਨੇ ਮੇਰੀ ਐਪਲੀਕੇਸ਼ਨ ਲੈ ਲਈ ਆ ਤੇ ਕਹਿੰਦੇ ਵੀ ਤੁਹਾਨੂੰ ਜਿਸ ਵੇਲੇ ਵੀ ਫੁਟੇਜ ਸਾਡੇ ਕੋਲ ਰਿਸੀਵ ਹੋ ਜਾਊਗੀ। ਉਹ ਪਹਿਲਾਂ ਹੀ ਆ ਕੇ, ਮੇਰੇ ਤੋਂ ਪਹਿਲਾਂ ਹੀ ਖੜਾ ਸੀ ਮੁੰਡਾ ਅੰਦਰ, ਤੇ ਉਹ ਕਹਿੰਦਾ ਵੀ ਮਸ਼ੀਨਾਂ ਰਿਪੇਅਰ ਕੀਤੀਆਂ। ਉਹਨੇ ਕਿਸੇ ਨੂੰ ਫੋਨ ਵੀ ਕੀਤਾ ਵੀ ਮਸ਼ੀਨਾਂ ਰਿਪੇਅਰ ਹੋ ਗਈਆਂ, ਕੈਸ਼ ਪਾਤਾ, ਹੁਣੇ ਚੱਲ ਪੈਣੀਆਂ। ਤਾਂ ਇੱਕ ਮਸ਼ੀਨ ਤੋਂ ਸਲਿੱਪ ਨਿਕਲਦੀ ਐ ਇਸ ਵੇਲੇ, ਤਾਂ ਦੂਸਰੇ ਤੋਂ ਕੈਸ਼ ਨਿਕਲਦਾ ਰਿਪੇਅਰ ਹੋਣ ਕਰਕੇ। ਤੇ ਮੈਂ ਜਦੋਂ ਸਲਿੱਪ ਕਢਾਈ ਆ, ਉਹਨੇ ਮਸ਼ੀਨ ਦੇ ਉੱਪਰ ਕਿਸੇ ਬਟਨ ਤੇ ਉਂਗਲ ਮਾਰੀ। ਉਸ ਤੋਂ ਬਾਅਦ ਮੈਨੂੰ ਨਹੀਂ ਪਤਾ ਲੱਗਾ ਉਹ ਮੇਰਾ ਕਿਸ ਹਿਸਾਬ ਨਾਲ ਮੇਰਾ ਉਹ ਮਸ਼ੀਨ ਚੋਂ ਹੀ ਕੱਢ ਕੇ ਲੈ ਗਿਆ ਤੇ ਮੈਨੂੰ ਦੂਸਰਾ ਉਹ ਮਸ਼ੀਨ ਦੇ ਵਿੱਚ ਪਾ ਕੇ ਧਮਾ ਕੇ ਇੱਕਦਮ ਗਾਇਬ ਹੋ ਗਿਆ। ਜਿੰਨੀ ਦੇਰ ਤੱਕ ਮੈਂ ਆਪਣਾ ਖਾਤਾ ਬੰਦ ਕਰਾਇਆ ਬੈਂਕ ਤੋਂ, ਓਨੀ ਦੇਰ ਤੱਕ ਉਹ 50,000 ਰੁਪਈਆ ATM Aujla ਫਾਟਕ ਤੋਂ ਕਢਾ ਕੇ ਤਾਂ ਲੈ ਗਏ।
ਅੱਛਾ ਜੀ, ਹੋਰ ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਉਸੇ ਦਿਨ ਹੀ ਸ਼ਾਮ ਨੂੰ ਐਪਲੀਕੇਸ਼ਨ ਦੇ ਦਿੱਤੀ ਗਈ ਸੀ ਤੇ ਕੱਲ FIR lodge ਹੋ ਗਈ, ਜੋ ਕਿ ਮੇਰੇ ਮੋਬਾਈਲ ਤੇ ਵੀ ਮੈਸੇਜ ਜਿਹੜਾ ਆ ਚੁੱਕਾ ਉਹਨਾਂ ਦਾ। ਤੇ ਉਸ ਤੋਂ ਬਾਅਦ SSP ਦਫ਼ਤਰ ਵਾਲਿਆਂ ਨੇ ਮੈਨੂੰ ਬੁਲਾਇਆ ਸੀਗਾ, ਇਹ ਸਰਦਾਰ ਚਰਨਜੀਤ ਸਿੰਘ ਟੈਕਨੀਕਲ ਡਿਪਾਰਟਮੈਂਟ ਵਾਲਿਆਂ ਨਾਲ, ਉਹਨਾਂ ਨੇ ਵੀ ਮੇਰੇ ਬਿਆਨ ਲੈ ਲਏ ਆ।
ਅੱਛਾ ਜੀ।